ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਵੈਸ਼ਨੋ ਧਾਮ, ਜੋ ਕਿ ਚਿੰਤਪੁਰਨੀ ਰੋਡ ਤੇ ਆ ਤੇ ਮੰਦਿਰ ਬਣਿਆ ਅੰਦਰ। ਹੁਣ ਤੁਹਾਨੂੰ ਆਪਾਂ ਗੁਫਾ 'ਚ ਲੈ ਕੇ ਜਾਣਾ। ਕਿਹੜਾ ਕਿਹੜਾ ਆਇਆ ਆਪਣਾ ਇੱਥੇ? ਤੇ ਉਧਰ ਲੰਗਰ ਲੱਗਾ ਹੈ। ਚਲੋ। ਮੰਦਿਰ ਗੰਗਾ ਮਾਤਾ। ਇਹਦੇ ਵਿੱਚ ਪਾਣੀ ਘਟ ਗਿਆ ਹਨਾ। ਐ ਨੂੰ ਜਾਣਾ ਕਿੱਧਰ ਨੂੰ? ਚਲੋ ਚਲੋ, ਹੋਵੋ ਮੋਰੇ, ਸ਼ਾਬਾਸ਼। ਉਹ ਪੰਡਾ ਜੀ ਆ ਰਹੇ ਸਾਡੇ ਮੋਰੇ।
ਪੰਡਾ ਜੀ, ਕੈਮਰਾ ਘੁਮਾਓ।
ਇਹ ਇਹ ਪੁਜਾਰੀ ਆ ਸਾਡੇ ਇੱਥੇ, ਪੰਡਾ ਜੀ ਸਾਡੇ ਇਹ ਪੁਜਾਰੀ ਆ। ਪੰਡਾ ਜੀ, ਕਿੱਥਾ ਮੰਦਿਰ ਕ੍ਰਿਸ਼ਨ ਭਗਵਾਨ ਜੀ ਦਾ? ਜੈ ਸ਼੍ਰੀ ਰਾਧੇ।
ਹੁਣ ਤਾਂ ਆਪ ਨਹੀਂ ਪਤਾ।
ਤੇ ਕਿਹੜਾ ਕਿਹੜਾ ਆਇਆ ਇੱਥੇ? ਬਹੁਤ ਸੋਹਣੀ ਜਗ੍ਹਾ ਆ।
ਮੈਂ ਆਇਆ ਛੋਟੇ ਹੁੰਦੇ।
ਇਹ ਜੰਮਿਆ ਪਲਿਆ ਇੱਥੋਂ ਦਾ ਹੀ ਹੈ ਮੁੰਡਾ। ਐਦਾਂ ਫੀਲ ਹੁੰਦਾ ਨਾ ਜਿੱਦਾਂ ਆਪਾਂ ਕੋਈ ਸਪੈਸ਼ਲ ਜਗ੍ਹਾ ਤੇ ਜਾ ਰਹੇ। ਕਿਆ ਆ ਦੇਖ, ਲੋਕਾਂ ਨੇ ਗੰਦ ਵੀ ਇੱਥੇ ਪਾਉਂਦੇ। ਦੇਖ, ਵਾਹ, ਵਿਊ ਚੈੱਕ ਕਰ ਦੋ।
ਬਾਬਾ ਬਾਲਕ ਨਾਥ ਦਾ ਮੰਦਿਰ।
ਇਹ ਬਾਬਾ ਜੀ ਦਾ ਮੰਦਿਰ ਇਹਨਾਂ ਨੇ ਬੜਾ ਵਧੀਆ। ਅੱਛਾ, ਵਾਹ ਜੀ ਵਾਹ।
ਉਹ ਆ ਦੇਖ ਦੇਖੋ।
ਜੈ ਹੋ।
ਇਹ ਮੈਂ ਹੁਣ ਖੋਲਿਆ ਇਹਨਾਂ ਨੇ।
ਇਹ ਹੁਣ ਹੋਇਆ, ਪਹਿਲਾਂ ਇੱਕ ਵਾਰ ਮੈਂ ਆਇਆ ਸੀ ਨਾ ਜਿਸਲੇ।
ਪਹਿਲਾਂ
ਬਾਬਾ ਜੀ ਦਾ ਮੰਦਿਰ ਬਹੁਤ ਸੋਹਣਾ ਬਣਾਇਆ। ਆਹ ਤੇ ਲਾਈਟ ਆਉਣ ਨੂੰ ਹਨਾ।
ਹਾਂਜੀ।
ਲਾਈਟ ਆਉਣ ਨੂੰ ਕਿੰਨਾ
ਆਰਕੀਟੈਕਟ ਖੜਾ ਹੀ ਆ ਬਈ ਇੱਥੇ ਦਾ।
ਹਾਂ, ਆਹ ਕੌਣ ਆ?
ਆ ਸਾਡਾ ਭਰਾ।
ਬਾਬਾ ਜੀ ਦਾ ਮੰਦਿਰ। ਇੱਧਰ ਨੂੰ ਜਾਣਾ ਯਾਰ, ਕਿੰਨਾ ਦਿਮਾਗ ਲਾਇਆ ਹੋ ਗਿਆ।
ਪੌੜੀ ਪੌੜੀ ਚੜਦਾ ਜਾ।
ਮੋਰੇ ਜਿੰਦਾ ਓਏ, ਜਿੰਦਾ ਕੋ ਸਾਹਿਬ। ਵਾਹ।
ਇੱਧਰ ਇੱਧਰ, ਇਹ ਤਾਂ ਬਣਦਾ।
ਅੱਛਾ, ਇੱਧਰੋਂ ਜੀ ਆਏ ਸੀ ਆਪਾਂ।
ਚਰਨ ਪਾਦਿਕਾ।
ਚਲਾਏਗਾ ਤਾਂ ਮਨਾ
ਜੈ ਹੋ, ਜੈ ਹੋ। ਲਓ ਜੀ, ਕਰੋ ਦਰਸ਼ਨ। ਇਹ ਚਿੰਤਪੁਰਨੀ ਮਾਤਾ ਜੀ ਦਾ ਮੰਦਿਰ ਬਹੁਤ ਵਧੀਆ, ਆਲੀਸ਼ਾਨ। ਇਧਰ ਪੰਡਿਤ ਜੀ ਬੈਠੇ ਹੋਏ, ਬਹੁਤ ਵਧੀਆ। ਇੱਧਰ ਐਂਟਰੀ ਅੱਛਾ ਰਹਿ ਗਿਆ।
ਚੱਲ ਰਹਿ ਗਏ।
ਪੰਡਿਤ ਚੱਕੋ ਤੁਸੀਂ, ਕਰੋ ਮਾੜਾ ਜਿਹਾ। ਇਹ ਚੋਂ ਲੈਣਾ ਬਣੀ, ਇਹ ਚੋਂ ਲੈਣਾ।
ਹਾਂ, ਮੈਂ ਵੀ ਤੋੜ ਲਾ ਜਿਆਦਾ।
ਜਲ ਹੈ ਨਹੀਂ, ਹੈ ਨਹੀਂ ਜਲ।
ਖੋਲ ਲੈ ਇਹਦੇ ਵਿੱਚ।
ਕਿੱਧਰ ਜਾਣਾ? ਚਲੋ
ਇੱਧਰ ਭਾਈ।
ਯਾਰ, ਬਹੁਤ ਸੋਹਣਾ ਬਣਾਇਆ ਮੰਦਿਰ, ਬਹੁਤ ਸੋਹਣਾ।
ਹਲੇ ਬੰਦਾ ਪਿਆ।
ਆਪਣੇ ਮਾਲਪੁਰ ਵਾਲੇ, ਹੁਸ਼ਿਆਰਪੁਰ ਵਾਲੇ, ਹੁਸ਼ਿਆਰਪੁਰ ਵਾਲਿਆਂ ਤੋਂ ਚੱਲ ਪਤਾ ਹੀ ਹੋਊਗਾ, ਜਿਹੜੇ ਮਾਲਪੁਰ ਵਾਲੇ ਦੁਆਲੇ ਜਿਨ੍ਹਾਂ ਨੇ ਮਹਾਮਾਈ ਦੇ ਉੱਥੇ ਚਿੰਤਪੁਰਨੀ ਨਹੀਂ ਜਾ ਹੁੰਦਾ ਜਾਂ ਵੈਸ਼ਨੋ ਦੇਵੀ, ਉਹ ਤੁਸੀਂ ਇੱਥੇ ਆ ਕੇ ਮੱਥਾ ਟੇਕ ਸਕਦੇ ਹੋ। ਠੀਕ ਆ, ਚਲੋ ਹੁਣ ਬੰਦ ਹੈ। ਇੱਧਰ ਕਿੱਥੇ ਜਾਣਾ?
ਅੱਗੇ ਹੈਗਾ।
ਅੱਛਾ ਹੈਗਾ ਆ, ਅੱਛਾ ਉੱਪਰ ਹੈਗਾ ਹਾਲੇ। ਜੈ ਮਾਤਾ ਕੀ।
ਗੁਫਾ ਨੂੰ ਰਾਹ ਜਾਂਦੇ ਬੰਦ ਕੀਤਾ ਉਹਦਾ।
ਅੱਛਾ ਗੁਫਾ ਨੂੰ ਰਾਹ ਜਾਂਦਾ, ਇਹ ਰਾਹ ਗੁਫਾ ਨੂੰ ਜਾਂਦਾ ਜੀ, ਬੰਦ ਕੀਤਾ ਹੋਇਆ। ਤੇ ਓਕੇ, ਹਿੰਦੁਸਤਾਨ ਜ਼ਿੰਦਾਬਾਦ। ਵਾਹ ਜੀ ਵਾਹ। ਜੈ
ਲੋਕਾਂ ਨੇ ਲੰਗਰ ਵੀ ਨਾਲ ਲੈ ਕੇ ਜਾਣਾ।
ਕੋ ਵਿਹਲੇ ਹੋ ਗਏ ਸਾਰੇ ਲੰਗਰ ਤੋਂ, ਮੈਨੂੰ ਫੇਰ ਭੁੱਖ ਲੱਗ ਗਈ ਆ। ਅੱਛਾ ਇਹ ਥੱਲੇ ਕੋਈ ਗੁਫਾ ਵਾਲਾ ਹੈ।
ਗੁਫਾ ਉੱਥੋਂ ਹੀ ਆ, ਬੰਦ ਕਰਤੀ ਉਧਰੋਂ।
ਅੱਛਾ ਜਾਣੀ ਕਿ ਇੱਧਰੋਂ ਇੱਕੋ ਐਂਟਰੀ ਕੀਤੀ ਹੋਈ ਇਹਨਾਂ ਨੇ। ਸ਼ੇਰ ਤਾਂ ਨਹੀਂ ਹੋਊਗਾ ਇਹ 'ਚ?
ਇਹ ਤਾਂ ਜਾ ਕੇ ਪਤਾ ਲੱਗਣਾ।
ਫਲੈਸ਼ ਔਨ ਕਰਨ ਦੀ ਲੋੜ ਆ?
ਨਹੀਂ ਨਹੀਂ, ਲਾਈਟਨਿੰਗ ਵਧੀਆ।
ਲਾਈਟਾਂ ਲੱਗੀਆਂ। ਉਹ ਬੱਲੇ, ਜੈ ਬਜਰੰਗੇ, ਜੈ ਹੋ। ਵਾਹ ਜੀ ਵਾਹ। ਇੱਕ ਏਦਾਂ ਦੀ ਗੁਫਾ ਸੇਮ ਹੈ, ਸੇਮ ਪਤਾ ਕਿੱਥੇ ਆ ਸਾਡੇ?
ਅੱਗੇ ਵੀ ਆ, ਅੱਗੇ ਵੀ ਆ।
ਲਲਵਾਨ ਜੇਜੋਂ ਦੇ ਕੋਲ ਬਾਬਾ ਜੀ ਦਾ ਮੰਦਿਰ ਆ ਬਹੁਤ ਵੱਡਾ, ਲਲਵਾਨ ਆ ਉੱਥੇ ਅੱਗੇ ਜਾ ਕੇ ਏਦਾਂ ਦੀ ਹੈ ਗੁਫਾ।
ਯਾਰ ਕਿ ਅਜੂਬੇ ਅਜੂਬੇ ਆ ਸਾਡੇ।
ਹੋਰ ਹੁਸ਼ਿਆਰਪੁਰ ਚ ਕਿੰਨੇ ਵਧੀਆ ਮੰਦਰ ਆ ਨਾ।
ਹਾਂ।
ਮਾਤਾ ਦਾ ਜਿਹੜਾ ਅੱਗੇ ਮੰਦਰ ਵੈਸ਼ਨੋ ਮਾਤਾ, ਉਹ ਵੀ ਇੱਦਾਂ ਹੀ ਆ ਇੱਧਰ।
ਅੱਛਾ, ਇੱਕ ਹੋਰ ਆ ਮੰਦਿਰ ਇੱਥੇ।
ਉੱਥੇ ਵੀ ਗੁਫਾ ਹੀ ਆ, ਜਿਹੜਾ ਵੱਡੀ ਮਾਤਾ ਦੀ ਮੂਰਤੀ ਨਹੀਂ ਆ।
ਉਹ ਵਾਹ ਜੀ ਵਾਹ, ਬਹੁਤ ਵਧੀਆ। ਆਹ ਤਾਂ ਸਵਾਦ ਹੀ ਆ ਗਿਆ। ਮਹਾਕਾਲੀ ਮਾਤਾ ਚਿੰਤਪੁਰਨੀ ਜੀ। ਜੈ ਹੋ। ਲਓ ਜੀ, ਕਰੋ ਦਰਸ਼ਨ। ਵਾਹ ਜੀ। ਪੰਡਤ ਜੀ ਸਾਨੂੰ ਦੱਸ ਰਹੇ ਆ ਕਿ ਇੱਧਰ ਇੱਥੇ ਇੱਦਾਂ ਨਹੀਂ ਪਤਾ ਹੁੰਦਾ ਨਾ। ਹੁਣ ਜਿਹਨੇ ਇੱਕ ਇੱਕ ਕੋਸ਼ਿਸ਼ ਕਰੀ ਦੀ ਆਪਾਂ ਪੰਡਤ ਬਣਨ ਦੀ, ਇੱਕ ਜੱਦੀ ਖੂਨ ਚ ਆ ਜਿਹੜੇ ਉਹ ਫਿਰ ਪੰਡਿਤ ਸੱਤੇ ਮਾਤਾ ਜੀ ਦਾ ਇੱਥੇ ਉਹ ਆ, ਸੱਤੇ ਦੇਵੀਆਂ।
ਹੂੰ
ਠੀਕ ਆ।
ਹਾਂ।
ਜੈ ਹੋ ਮਾਤਾ। ਲਓ ਜੀ,
ਆ ਵਿਊ
ਕਰੋ ਜੀ ਇੱਕ।
ਥੱਲੇ ਵੀ ਦਿਖਾਣੇ ਆ ਹਨਾ।
ਇਹ ਇੰਡਸਟਰੀ ਏਰੀਆ ਲੱਗਦਾ ਮੈਨੂੰ ਨਾ।
ਹਾਂ, ਉਹ ਉੱਥੇ ਕੁਸ਼ਤੀ ਉਹ ਇੱਥੇ ਉਹ ਉਹ ਕੁਸ਼ਤੀ ਭਲਵਾਨੀ ਕਰਦੇ।
ਕਿੱਥੇ? ਉਹ ਪਹਿਲਵਾਨੀ ਕਰਦੇ। ਅੱਛਾ, ਅਖਾੜਾ ਵੀ ਆ। ਉਹ ਬੱਲੇ, ਉਹ ਤੇਰੀ ਨੂੰ, ਇਹ ਤਾਂ ਚੀਜ਼ ਸ਼ਹਿਰ 'ਚ ਹੈਗਾ ਆ ਅਖਾੜਾ ਇੱਕ। ਇਹ ਬੰਟੀ ਭਾਈ ਦਾ ਤਾਂ ਨਹੀਂ ਕਿਤੇ?
ਨਹੀਂ, ਇਹ ਕਿਹਨਾਂ ਦਾ ਆ? ਉਹ ਇਹ ਹੋਰ ਹੀ ਆ ਕੋਈ ਬੰਡੀ ਕੁੜੀਆਂ ਵਾਲੇ ਦਾ।
ਚਲੋ ਫਿਰ।
ਹੋ ਵੀ ਸਕਦਾ, ਪਤਾ ਨਹੀਂ ਯਾਰ।
ਬੰਟੀ ਦਾ ਵੀ ਹੈਗਾ ਨਾ।
ਹੂੰ
ਇਹ ਹਲੇ ਤਿਆਰ ਹੋ ਰਿਹਾ, ਕੁਛ ਤੋਂ ਕੁਛ ਚੱਲ ਚੱਲੀ ਜਾਂਦਾ।
ਹਾਂਜੀ। ਪਤਾ ਨਹੀਂ ਕਿੰਨੇ ਕੁ ਦਰਵਾਜ਼ੇ
ਯਾਰ, ਇਹ ਤਾਂ ਉੱਪਰ ਆ ਕੇ ਪਤਾ ਲੱਗਦਾ ਕਾਫੀ ਵੱਡਾ ਵਾ, ਥੱਲੋਂ ਤਾਂ ਪਤਾ ਹੀ ਨਹੀਂ ਲੱਗਦਾ।
ਹੂੰ
ਲਿਫਟ ਚੱਲਦੀ ਆ?
ਹਾਂ, ਚੱਲਦੀ ਹੋਣੀ ਆ।
ਅੱਛਾ, ਇਧਰੋਂ ਆਪਾਂ ਆਏ ਸੀ, ਠੀਕ ਆ। ਵਾਹ ਜੀ ਵਾਹ, ਲਿਫਟ ਵੀ ਲੱਗੀ ਹੋਆ। ਬਜ਼ੁਰਗ ਹੀ ਆ ਅਸੀਂ ਵੀ, ਹਨਾ?
ਦੇਖਦਾ ਲੰਗੜਾ ਕੇ ਤੁਰਦਾ ਮੈਂ।
ਵਾਹ ਜੀ ਵਾਹ,
ਖੁੱਲ ਜਾ ਸਿਮ ਸਿਮ, ਇਹ ਤਾਂ ਹੋਣਾ ਹੀ। ਲਿਫਟ ਚੈੱਕ ਕਰੋ ਤੁਸੀਂ।
ਬਹੁਤ ਸੋਹਣੀ ਹੈ। ਬਾਈ ਚਾਂਸ ਇਹ ਰੁਕ ਜਾਵੇ, ਬੰਦ ਹੋ ਜਾਵੇ, ਫਿਰ ਤੁਸੀਂ ਕੀ ਕਰੋਗੇ? ਚਲੋ ਚਲੋ, ਹੁਣ ਗਰਾਊਂਡ ਫਲੋਰ ਤੇ ਜਾਣਾ ਆਪਾਂ।
ਫੇਰ ਬਸ ਦੋਨੋਂ ਪਾਸੇ ਰੋਕੂਗੇ।
ਲੈ ਤਾਂ ਪੰਡੇ ਰਾਮ ਰਾਮ। ਆਹ ਦੇ, ਇਹਦੀ ਮੈਂ ਤੁਹਾਨੂੰ ਸਟੋਰੀ ਤੁਹਾਨੂੰ ਕੀ ਦੱਸਾਂ ਇਸ ਮੁੰਡੇ ਦੀ। ਇਹ ਭੋਲਾ ਪੰਛੀ ਹੈ। ਇਹ ਬਹੁਤ ਸੋਹਣੀ ਬਣਾਈ ਆ ਲਿਫਟ, ਹਨਾ?
ਹੂੰ ਹੂੰ
ਪਹਿਲੀ ਵਾਰ ਮੰਦਿਰ 'ਚ ਹੋਇਆ ਕਿ ਇਹ ਲਿਫਟ ਹੈ ਥੱਲੇ।
ਥੱਲੇ ਜਾਣਾ ਸੀ।
ਤੇਰੀ ਧੀ ਨੂੰ ਕਿਉਂ ਪੰਗੇ।
ਵਾਹ ਜੀ ਵਾਹ। ਚਲੋ ਜੀ, ਲਓ ਵੀ ਦੋਸਤੋ, ਮੰਦਿਰ ਆਪਾਂ ਤੁਹਾਨੂੰ ਦਿਖਾਤਾ ਆ ਤੇ ਬਾਕੀ ਆਪਾਂ ਵੀਡੀਓ ਪਾ ਦੇਣੀ ਸਾਰੀ ਬਣਾ ਕੇ, ਠੀਕ ਹੈ? ਦੇਖਿਓ, ਛੋਟੀ ਜਿਹੀ ਉੱਦਾਂ ਹੀ ਕੋਸ਼ਿਸ਼ ਹੀ ਆ।